ਦਬੁਰਜੀ ਵਾਲਾ ਤੇਰਾ ਧੰਨਵਾਦ ਹੈ। ਇੱਕ ਵਾਰੀ ਵੀ ਨਹੀਂ ਕਹਾਇਆ ਯਾਰ ਵੀ ਮੇਰਾ ਆਹ ਦੁਖਦਾ ਜਾਂ ਮੇਰਾ ਆਹ ਦੁਖਦਾ ਹੈ। ਕਿਹਾ ਸੀ ਤੇ ਬੋਲ ਪੁਗਾਏ ਹੈ। ਇਸ ਤਰ੍ਹਾਂ ਦੀ ਜ਼ਬਾਨ ਰੱਖੀ ਨੌਜਵਾਨਾਂ, ਦੁਨੀਆ ਸਲਾਮਾਂ ਕਰੂਗੀ। ਜਿਹੜੇ ਜਿਹੜੇ deep daburji ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਫਿਰ ਦੱਸਿਓ ਤਾੜੀਆਂ ਮਾਰ ਕੇ। ਬੜੇ ਪਲੇਅਰਾਂ ਨੂੰ ਅਸੀਂ ਫੋਨ ਵੀ ਕੀਤੇ ਸੀਗੇ, ਆਜੋ ਬਈ, ਕੋਈ ਕੁਛ ਕੋਈ ਕੁਛ, ਪਰ ਸਾਡੀ ਉਹਨਾਂ ਨਾਲ ਕੋਈ ਨਾਰਾਜ਼ਗੀ ਨਹੀਂ, ਪਰ ਅਸੀਂ ਬਿੱਟੂ ਨੂੰ ਪਿਆਰ ਕਰਦੇ ਹਾਂ ਔਰ ਆਪਾਂ ਸਤਿਕਾਰ ਕਰੀਏ ਸੀਨੀਅਰ ਬੰਦਿਆਂ ਦਾ। ਜੇ ਅਸੀਂ ਸੀਨੀਅਰ ਦਾ ਸਤਿਕਾਰ ਕਰਾਂਗੇ ਤੇ ਫੇਰ ਹੀ ਸਾਡਾ ਸਤਿਕਾਰ ਹੋਣਾ ਹੈ। ਕਿਆ ਬਾਤ ਹੈ। ਦਬੁਰਜੀ ਵਾਲਾ ਦੀਪ ਕਹਿੰਦਾ ਅਗਲੇ ਸਾਲ ਵੀ ਅੱਜ ਹੀ ਵਾਅਦਾ ਕਰਦਾ, ਤੰਦਰੁਸਤੀ ਰਹੇ, ਅਗਲੇ ਸਾਲ ਵੀ ਦੁਗਾਲ ਦੇ ਵਿੱਚ ਖੇਡ ਕੇ ਜਾਊਂਗਾ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਹਾਂ ਵੀ ਵਾਹ, ਇਹ ਸੋਚ ਹੋਣੀ ਚਾਹੀਦੀ ਹੈ, ਇਹ ਸਤਿਕਾਰ ਹੈ। ਇਹ ਵਾਅਦਾ ਆਪਾਂ ਸ਼ੀਲੂ ਤੋਂ ਵੀ ਲੈਣਾ ਹੁਣ, ਕਿਉਂਕਿ ਸ਼ੀਲੂ ਮੇਰੇ ਵੀਰੋ ਬਿੱਟੂ ਦੁਗਾਲ ਨੂੰ ਆਪਣਾ ਆਦਰਸ਼ ਮੰਨਦਾ ਹੈ ਵੀ ਮੈਂ ਬਿੱਟੂ ਦੁਗਾਲ ਵਰਗਾ ਬਣਨਾ ਚਾਹੁੰਦਾ। ਔਰ ਮੇਰੇ ਵੀਰੋ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ।